ਤੂੰ ਕਤੀੜ ਬੰਦਿਆ ਸਿਰੇ ਦਿਆ ਖੱਚਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਦੂਸਰੇ ਮੇਰੇ ਤੇ ਗਾਲਾਂ ਜਿਹੀ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਵੀਡੀਓ ਜੀ ਖੇਡੀ, ਠੀਕ ਆ? ਤੂੰ ਮੈਨੂੰ ਮਿਲੀ, ਤੈਨੂੰ ਮੈਂ ਦੱਸੂ ਪਤਾ।
ਗੁਲਾਬ ਸਿੱਧੂ ਦੀ ਮਾਫ਼ੀ ਵਾਲੀ ਵੀਡੀਓ ਤਾਂ ਤੁਸੀਂ ਸਭ ਨੇ ਦੇਖ ਹੀ ਲੈਤੀ ਹੋਣੀ ਆ। ਹੁਣ ਇਸ ਮਾਮਲੇ ਵਿੱਚ ਇੱਕ ਹੋਰ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿਸੇ ਪਿੰਡ ਦਾ ਸਰਪੰਚ ਸ਼ਰੇਆਮ ਗੁਲਾਬ ਸਿੱਧੂ ਨੂੰ ਗਾਲਾਂ ਕੱਢਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਗੁਲਾਬ ਸਿੱਧੂ ਨੇ ਗਾਣਾ ਗਾਉਂਦਾ, ਚੱਲ ਚੰਗੀ ਗੱਲ ਆ, ਵਧੀਆ ਗਾਉਂਦਾ, ਗਾਇਕ ਆ, ਗਾਈ ਜਾਵੇ। ਆ ਸੁਣੀ ਮਾੜਾ ਜਿਹਾ ਕੀ ਕਿਹਾ ਉਹਨੇ ਗਾਣੇ 'ਚ। ਗੁਲਾਬ ਸਿੱਧੂ ਨੂੰ ਮੈਂ ਕਹਿਣਾ ਇੱਕ ਗੱਲ ਆ, ਮੈਨੂੰ ਮਿਲੀ ਸੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ? ਮਿਲੀ ਮੈਨੂੰ ਇੱਕ ਦਿਨ ਕਿਤੇ ਮਿਲ, ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਮਿਲੀ ਸੀ ਤੈਨੂੰ ਮੈਂ ਦੱਸੂ। ਬਾਕੀ ਹੋਰ ਸਰਪੰਚ ਨੂੰ ਕਹਿਣਾ ਸਾਰਿਆਂ ਨੂੰ ਬਈ, ਮੈਂ ਇੱਥੋਂ ਤਾਂ ਨਹੀਂ ਜਰੀ ਜਾਂਦੀ ਗੱਲ ਇਹ ਚੀਜ਼ ਆ, ਠੀਕ ਆ? ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ ਚ ਆਪਣੇ ਮੈਂ ਲਾ ਕੇ ਦਿਖਾਊਂਗਾ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਿੰਦਾ। ਸਰਪੰਚ ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਸਾਰੇ ਪਿੰਡ ਨੂੰ ਪਿੰਡ ਜਿੱਤਿਆ ਕੇ ਸਰਪੰਚ ਬਣਾਉਂਦਾਗਾ। ਤੂੰ ਕਤੀੜ ਬੰਦਿਆ ਸਿਰੇ ਦਿਆ ਖੱਚਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਦੂਸਰੇ ਮੇਰੇ ਤੇ ਗਾਲਾਂ ਜਿਹੀ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਵੀਡੀਓ ਜੀ ਖੇਡੀ, ਠੀਕ ਆ? ਤੂੰ ਮੈਨੂੰ ਮਿਲੀ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਨੂੰ ਬੋਲੀ ਦਾ ਹੁੰਦਾ। ਤੇਰੀ ਨਾ ਬਾਹ ਪਾਈ ਨਾ ਤਾਂ ਮੈਨੂੰ ਕਿੰਦਾ ਸਰਪੰਚ ਨਾ ਕਹੀਂ, ਤੈਨੂੰ ਤੂੰ ਵੀ ਕਹੇਂਗਾ ਵੀ ਹਾਂ ਕਿਹੜੇ ਸਰਪੰਚ ਨਾਲ ਬਾਹ ਪਿਆ ਸੀ।
ਤੇ ਇਸ ਵੀਡੀਓ ਤੋਂ ਬਾਅਦ ਗੁਲਾਬ ਸਿੱਧੂ ਨੇ ਲਾਈਵ ਹੋ ਕੇ ਸਾਰੇ ਸਰਪੰਚਾਂ ਤੋਂ ਤਹਿ ਦਿਲ ਨਾਲ ਮਾਫ਼ੀ ਵੀ ਮੰਗੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ। ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਹੁਣ ਤੁਸੀਂ ਕਮੈਂਟ ਕਰਕੇ ਦੱਸੋ ਕਿ ਗੁਲਾਬ ਸਿੱਧੂ ਸਹੀ ਸੀ ਜਾਂ ਗਲਤ। ਤੇ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।